ਅੱਜ ਬਹੁਤ ਹੀ ਜਿਹੜੀ ਸਾਡੇ ਸਤਿਕਾਰਯੋਗ ਬਾਡੀ ਹੈ ਔਰ ਕਾਨੂੰਨੀ ਬਾਡੀ ਐ ਬਰਿਕਿੰਗ ਕਮੇਟੀ ਸ਼੍ਰੋਮਣੀ ਕਾਲਜ ਦੇ ਲਈ ਉਸਦੀ ਮੀਟਿੰਗ ਹੋਈ ਹੈ। ਉਹਦੇ ਚ ਤਿੰਨ ਚਾਰ ਮਤੇ ਤੈਅ ਹੋਏ ਨੇ ਕਿ ਇੱਕ ਤਾਂ ਜੋ ਚੰਡੀਗੜ੍ਹ ਦਾ ਮਸਲਾ ਹੈ ਜ਼ਮੀਨ ਦਾ ਕਿਸੇ ਕੀਮਤ ਤੇ ਪੰਜਾਬ ਦੇ ਪੰਜਾਬੀ ਲੋਕ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ ਸਭ ਪਾਰਟੀਆਂ ਦਾ ਆਇਆ ਤੇ ਕਾਲੀ ਜਲ ਤਾਂ ਪਹਿਲੇ ਦਿਨੋਂ ਵਧਈ ਹੈ ਕਿ ਕਿਸੇ ਕੀਮਤ ਤੇ ਅਸੀਂ ਜਾਣ ਦੇਣਾ ਸਾਡਾ ਚੰਡੀਗੜ੍ਹ। ਦੂਸਰੇ ਨੰਬਰ ਤੇ ਮੰਡੀਆਂ 'ਚ ਕਿਸਾਨਾਂ ਦੀ ਲੁੱਟ ਹੋ ਰਹੀ ਹੈ। डीएपी ਆ ਨਹੀਂ ਰਹੀ ਕਿਸਾਨੀ ਰੋਲੀ ਜਾ ਰਹੀ ਹੈ ਸਰਕਾਰ ਟੋਟਲ ਫੇਲ ਹੈ ਦੂਸਰਾ ਇਸਤੇ ਪਾਰਟੀ ਨੇ ਮਤਾ ਕੀਤਾ ਹੈ ਤੀਸਰਾ ਯੂਨੀਵਰਸਿਟੀ ਜਿਹੜੀ ਸੈਨੇਟ ਹੈ ਉਹ ਸੈਨੇਟ ਨੂੰ ਖਤਮ ਕੀਤਾ ਜਾ ਰਿਹਾ ਹੈ ਉਥੇ ਵੀ ਡੈਮੋਕ੍ਰੇਸੀ ਖਤਮ ਕੀਤੀ ਜਾ ਰਹੀ ਹੈ ਤੀਸਰਾ ਇਹ ਤੇ ਹੈ ਚੌਥਾ ਜਿਹੜੀ ਸਭ ਤੋਂ ਅਹਿਮ ਗੱਲ ਹੈ ਉਹ ਪਾਰਟੀ ਦਾ ਜੋ ਪ੍ਰਧਾਨ ਜੀ ਦਾ ਅਸਤੀਫਾ ਆਇਆ ਸੀ ਉਸ ਤੇ ਬੜੀ ਵਿਚਾਰ ਕੀਤੀ ਗਈ ਉਸ ਵਿਚਾਰ ਤੇ ਪਾਰਟੀ ਨੇ ਸਾਰੀਆਂ ਰਿਆ ਦੇ ਕੇ ਲੇਕਿਨ ਕਿਉਂਕਿ ਪਾਰਟੀ ਦੀ ਇੱਕ ਬੜੀ ਅਹਿਮ ਬਾਡੀ ਹੈ ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਹੈ ਕਿ ਪੰਨੂ ਸਾਹਿਬ ਅਗਲੀ ਕਾਰਵਾਈ ਕਰਨ ਤੋਂ ਪਹਿਲਾਂ ਸਾਡੀ ਤੁਹਾਨੂੰ ਅਪੀਲ ਹੈ ਕਿ ਜ਼ਿਲ੍ਹਾ ਜਿਹਦਾਰ ਬਹੁਤ ਅਹਿਮ ਨੇ ਤੁਸੀਂ ਉਸ ਦਿਨੇ ਜ਼ਰੂਰੀ ਨੇ ਸ਼੍ਰੋਮਣੀ ਕਮੇਟੀ ਜਿਹੜੀ ਇਲੈਕਟਿਡ ਬਾਡੀ ਹੈ ਜਿਹਨੇ ਅੱਜ ਦਿੱਲੀ ਤੇ ਪੰਜਾਬ ਦੋ ਸਰਕਾਰਾਂ ਹਰਾਈਆਂ ਐ ਤੇ ਪਾਰਟੀਆਂ ਤਿੰਨ ਚਾਰ ਹਰਾਈਆਂ ਨੇ ਜਿਹਦੇ ਦੂਸਰੀਆਂ ਪਾਰਟੀਆਂ ਵੀ ਵਿੱਚ ਸੀ ਤੇ ਸਰਕਾਰਾਂ ਵਿੱਚ ਸੀ ਉਹਦੀ ਵੀ ਜ਼ਰੂਰੀ ਹੈ ਸਦਨੀ ਕਿ ਢੀ ਵੱਡੀ ਉਹਨਾਂ ਦੇ ਇਕ ਦਿਨੀ ਦਾ ਜੋ ਫੈਸਲਾ ਦਿੱਤਾ ਕਾਲੀ ਦਲ ਨੂੰ ਤੇ ਤਾਕਤ ਤੇ ਆਪਣੇ ਧਰਮ ਦੀ ਬਾਡੀ ਨੂੰ ਬਚਾਇਆ ਉਸ ਦੀ ਵੀ ਜ਼ਰੂਰੀ ਹੈ ਤੇ ਫਿਰ ਜਿਹੜੇ ਸਾਡੇ ਹਲਕਾ ਦੇ ਇੰਚਾਰਜ ਨੇ ਉਹ ਵੀ ਐ ਮੰਗਦੇ ਪਿੰਡਾਂ ਜਾਂਦੇ ਲੋਕਾਂ ਦੀ ਰਾਏ ਆਉਂਦੀ ਉਹਨੂੰ ਇਹ ਸਾਰੀਆਂ ਰਾਇਆ ਕਰਨ ਵਾਸਤੇ ਸਾਨੂੰ ਕਿਹਾ ਗਿਆ ਕਿ ਆਦੇਸ਼ ਹੀ ਦਿੱਤਾ ਹੈ ਕਿ ਰਾਇਆ ਸਾਰੀਆਂ ਕਰੋ ਰਾਇਆ ਕਰਨ ਤੋਂ ਬਾਅਦ ਫਾਈਨਲ ਰਾਇ ਬਣਾਓ ਤੇ ਉਹਨਾਂ ਨੇ ਸਾਨੂੰ ਆਦੇਸ਼ ਕਹ ਲਓ ਪੀਰ ਕਹ ਲਓ ਇਹ ਦਿੱਤੀ ਹੈ ਇਹ ਅੱਜ ਦਾ ਜਿਹੜਾ ਹੈ ਮੁਖ ਜੋ ਅੱਜ ਦੇ ਫੈਸਲੇ ਨੇ ਹੋ ਮੈਂ ਤੁਹਾਨੂੰ ਜੋ ਪਾਰਟੀ ਸਾਰੀ ਸੋਈਦਾ ਸਾਰੀ ਪਾਰਟੀ ਜਿਹਦੇ ਵਿੱਚ ਦਿੱਲੀ ਦੇ ਪ੍ਰਧਾਨ ਸਾਡੇ ਕਾਈ ਦੇ ਬੈਠੇ ਇਨਸਾਫਾ ਦਾ ਪ੍ਰਧਾਨ ਬੱਕੇ ਜੀ ਕੇ ਸਾਫ ਸਾਡੇ ਸੀਨੀਅਰ ਸਾਹਿਬ ਡੂੰਗਰ ਸਾਹਿਬ ਹੋਰੀ ਬੜੇ ਪੁਰਾਣੇ ਸੀਨੀਅਰ ਬੰਦੇ ਬੈਠੇ ਸਾਰੇ ਸੀਨੀਅਰ ਦੇਖ ਰਹੇ ਹੋ ਕਿ ਸਾਰੀ ਪਾਰਟੀ ਸੀਨੀਅਰ ਬੈਠੀ ਹੈ ਸਾਰੀ ਦਾ ਜੁਰੈਨੀ ਵਸਲੀ ਜੋ ਰਾਇ ਹੋਈ ਹੈ ਪਾਰਟੀ ਇਕਮਤ ਹੈ ਇਕਮਤ ਹੋ ਕੇ ਅਗਲੇ ਸਾਰੇ ਪ੍ਰੋਗਰਾਮ ਜਿਵੇਂ ਜਿਵੇਂ ਹੈ ਸੀ ਡਿਟਾ ਜਲਦੀ ਅਗਲੀਆਂ ਦੇਵਾਂਗੇ ਉਤੇ ਇਹ ਕਰਨ ਨੂੰ ਦੇ ਮਤਾਬ ਕਿ ਜਿਹੜੇ ਅਗਲੇ ਫੈਸਲੇ ਆ ਜੋ ਫਾਈਨਲ ਫੇਸਾਰੇ ਆਉਗੀ ਉਹ ਫਿਰ ਤੁਹਾਡੇ ਕੋਲੇ ਅਸੀਂ ਦੱਸ ਦੇਵਾਂਗੇ ਇਹ ਅੱਜ ਦੀ ਮੀਟਿੰਗ ਦਾ ਮੁੱਖ ਤੌਰ ਤੇ ਬਰੀਫਿੰਗ ਹੈ